ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਆਓ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੀਏ ਕਿ ਬਾਬਾ ਜੀ ਸਾਰਿਆਂ ਦੇ ਘਰ 'ਚ ਖੁਸ਼ੀਆਂ ਤੇ ਸੁੱਖ ਲੈ ਕੇ ਜਾਣਾ। ਬਾਬਾ ਦੀਪ ਸਿੰਘ ਜੀ ਸਭ ਤੇ ਇੰਨੀ ਕਿਰਪਾ ਕਰਨ, ਇੰਨੇ ਖਜ਼ਾਨੇ ਵੰਡਣ ਸਭ ਦੇ ਘਰਾਂ 'ਚ ਕਿ ਕੋਈ ਵੀ ਇੱਥੇ ਦੁਖੀ ਪਰੇਸ਼ਾਨ ਨਾ ਰਵੇ, ਸਾਰਿਆਂ ਦੇ ਘਰ ਖੁਸ਼ੀਆਂ ਨਾਲ ਭਰ ਜਾਣ। ਤੁਹਾਡੇ ਘਰ 'ਚ ਬਾਬਾ ਜੀ ਨੇ ਇੰਨੀਆਂ ਖੁਸ਼ੀਆਂ ਭੇਜਣੀਆਂ, ਇੰਨੀਆਂ ਖੁਸ਼ੀਆਂ ਭੇਜਣੀਆਂ, ਇੰਨੀਆਂ ਤਰੱਕੀਆਂ ਲਿਖ ਦੇਣੀਆਂ ਤੁਹਾਡੇ ਨਸੀਬਾਂ 'ਚ, ਜਿਹੜੀਆਂ ਤੁਸੀਂ ਆਪ ਵੀ ਨਹੀਂ ਕਦੇ ਸੋਚੀਆਂ ਹੋਣੀਆਂ। ਜਦੋਂ ਬਾਬਾ ਜੀ ਦੀ ਕਿਰਪਾ ਹੋ ਗਈ ਨਾ, ਤਾਂ ਦੇਖਣਾ ਸਮਾਂ ਤਾਂ ਇੰਜ ਬਦਲਣਾ ਜਿਵੇਂ ਹਵਾ ਦਾ ਰੁੱਖ ਹੁੰਦਾ। ਤੁਸੀਂ ਦੇਖਣਾ ਤੇ ਸਹੀ, ਤੁਹਾਡੀ ਜ਼ਿੰਦਗੀ 'ਚ ਬਾਬਾ ਜੀ ਨੇ ਬੜਾ ਕੁਝ ਵਧੀਆ ਲਿਖਣਾ ਜੇ। ਬਾਬਾ ਦੀਪ ਸਿੰਘ ਜੀ ਚਾਹਣ ਤਾਂ ਕੁਝ ਵੀ ਹੋ ਸਕਦਾ ਇੱਥੇ, ਕਿਉਂਕਿ ਬਾਬਾ ਜੀ ਨੇ ਮੌਤ ਨੂੰ ਵੀ ਹਰਾਇਆ ਹੋਇਆ। ਸਭ ਵਧੀਆ ਹੋਣਾ ਜੇ, ਹੁਣ ਡਰਨ ਦੀ ਲੋੜ ਹੀ ਨਹੀਂ ਹੈਗੀ। ਹੁਣ ਛੱਡ ਦਿਓ ਟੈਨਸ਼ਨਾਂ ਸਾਰੀਆਂ ਕਿ ਮੇਰੀ ਜ਼ਿੰਦਗੀ 'ਚ ਮੇਰੇ ਨਾਲ ਕੀ ਹੋਣਾ। ਬਾਬਾ ਦੀਪ ਸਿੰਘ ਜੀ ਬੈਠੇ ਤੁਹਾਡੇ ਨਾਲ, ਸਭ ਕੁਝ ਵਧੀਆ ਹੀ ਹੋਣਾ, ਸਭ ਕੁਝ ਚੰਗਾ ਹੋਣਾ ਜੇ। ਮੈਂ ਕਹਿੰਦਾ ਜਿੱਥੇ ਮਰਜ਼ੀ ਹੋਵੋ, ਅੱਖਾਂ ਬੰਦ ਕਰਕੇ ਬਾਬਾ ਜੀ ਨੂੰ ਯਾਦ ਹੀ ਕਰ ਲਓ, ਫੇਰ ਦੇਖਣਾ ਤੁਹਾਡੀ ਜ਼ਿੰਦਗੀ 'ਚ ਕਦੇ ਕੋਈ ਟੈਨਸ਼ਨ ਨਹੀਂ ਰਹਿਣੀ, ਕੋਈ ਬਿਮਾਰੀ ਕਸ਼ਟ ਨਹੀਂ ਤੁਹਾਡੇ ਲਾਗੇ ਆ ਸਕਦੀ, ਕਿਉਂਕਿ ਬਾਬਾ ਦੀਪ ਸਿੰਘ ਜੀ ਜਦੋਂ ਤੱਕ ਤੁਹਾਡੀ ਰਾਖੀ ਕਰਦੇ ਪਏ ਨਾ, ਤੁਹਾਡਾ ਇੱਥੇ ਕੋਈ ਚਾਹ ਕੇ ਵੀ ਨਹੀਂ ਜੇ ਮਾੜਾ ਕਰ ਸਕਦਾ। ਬਾਬਾ ਦੀਪ ਸਿੰਘ ਨੇ ਕੁਝ ਗਲਤ ਹੋਣ ਹੀ ਨਹੀਂ ਦੇਣਾ। ਸੁੱਖ ਹੀ ਸੁੱਖ ਆਣੇ ਹੁਣ ਘਰ 'ਚ ਤੁਹਾਡੇ, ਸਾਰੇ ਸੁਪਨੇ ਪੂਰੇ ਕਰ ਦੇਣੇ ਬਾਬਾ ਜੀ ਨੇ ਤੁਹਾਡੇ। ਦੇਖਣਾ ਤੁਸੀਂ, ਜਿੰਨਾ ਵਿਸ਼ਵਾਸ ਰੱਖ ਕੇ ਚੱਲੋਗੇ ਨਾ ਮਾਲਕ ਤੇ, ਮਾਲਕ ਫਿਰ ਉਨੇ ਚਮਤਕਾਰ ਕਰਕੇ ਦਿਖਾਏਗਾ ਤੁਹਾਨੂੰ। ਆਪਾਂ ਤਾਂ ਇਹੋ ਹੀ ਅਰਦਾਸ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਅੱਗੇ ਕਿ ਸਾਰੇ ਹੀ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ, ਸਾਰਿਆਂ ਨੂੰ ਬਾਬਾ ਜੀ ਤਰੱਕੀਆਂ ਬਖਸ਼ਣ, ਸਭ ਦੇ ਕੰਮ ਕਾਰੋਬਾਰਾਂ 'ਚ ਵਾਧੇ ਪਾਣ ਬਾਬਾ ਜੀ, ਇੱਜ਼ਤ ਦੀ ਰੋਟੀ ਕਮਾ ਕੇ ਸਾਰੇ ਖਾਣ, ਹਰ ਘਰ ਹੱਸਦਾ ਵਸਦਾ ਰਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਆਪਣੀ, ਸਾਰੇ ਤੁਹਾਡੇ ਬੱਚੇ ਆ ਬਾਬਾ ਜੀ, ਸਾਰਿਆਂ ਦੇ ਘਰ 'ਚ ਖਜ਼ਾਨੇ ਭਰ ਦਿਓ ਸੁੱਖਾਂ ਦੇ। ਜਿਨ੍ਹਾਂ ਨੂੰ ਪੂਰਾ ਭਰੋਸਾ ਨਾ ਬਾਬਾ ਜੀ ਨੇ ਸਭ ਕੁਝ ਠੀਕ ਕਰ ਦੇਣਾ ਹੁਣ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।